ਜੇ ਤੁਸੀਂ ਜਸਵੰਤ ਸਿੰਘ ਖਾਲੜਾ ਦੀ ਸਾਖੀ ਸੁਣਦੇ ਹੋ, ਜਿਵੇਂ ਉਹਨਾਂ ਨੇ ਅ, ਜਿਹੜੀ ਸਪੀਚ ਦਿੱਤੀ ਉਹਦੇ ਵਿੱਚ, ਉਹ ਕਹਿੰਦੇ ਸੀ ਜੇ ਇੱਕ ਦੀਵਾ ਬਲਦਾ, ਉਹਦੇ ਨਾਲ ਕਈ ਦੀਵੇ ਬਲਦੇ ਆ। ਹੁਣ ਇੱਥੇ ਹੁਣ ਦ- ਇੱਕ ਦੀਵਾ ਬਲਿਆ ਹੋਇਆ, ਹੁਣ ਉਮੀਦ ਇਹ ਆ ਹੋਰ ਵੀ ਦੀ- ਦੀਵੇ ਬਲਣ।
ਕਿੱਦਾਂ ਲੱਗ ਰਿਹਾ ਹੈ ਜੀ ਹੁਣ ਨਾਲ ਰਿਸਪੌਂਸਿਬਿਲਟੀ ਐਕਸਟਰਾ ਮਿਲੀ ਹੈ?
ਐਕਸਾਈਟਮੈਂਟ ਹੈਗੀ ਆ, ਰਿਸਪਾਂਸਿਬਿਲਿਟੀ ਵੀ ਹੈਗੀ ਆ, ਪਰ honor, it's an honor to be this, ਕਿਉਂਕਿ ਕਿਸੇ ਨੂੰ ਤਾਂ ਕਰਨਾ ਪੈਣਾ। ਹੁਣ ਜੇ ਮੈਂ ਪੱਗ ਬੰਨ੍ਹ ਕੇ ਕਰੂੰਗਾ, ਪਤਾ ਲੱਗੂਗਾ you know.
ਅੱਜ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹੀਦੀ ਨੂੰ ਜਿਹੜਾ ਯਾਦ ਕਰਦੇ ਹੋਇਆਂ ਇੱਥੋਂ ਦੇ ਵੀਰਾਂ ਨੇ ਉੱਦਮ ਉਪਰਾਲਾ ਕਰਕੇ ਇਸ ਸਕੂਲ ਦਾ ਨਾਮ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਨਾਂ ਤੇ ਰੱਖਿਆ ਗਿਆ। ਇਹ ਪੂਰੀ ਸਿੱਖ ਕੌਮ ਲਈ ਇੱਕ ਮਾਣ ਵਾਲੀ ਗੱਲ ਹੈ। ਜਦੋਂ ਕੋਈ ਕਿਤੇ ਵੀ ਕੋਈ ਗੌਰਮੈਂਟ, ਚਾਹੇ ਕੋਈ ਇੱਕ ਕੌਮ ਕਿਸੇ ਤੇ ਜ਼ੁਲਮ ਕਰਦੀ ਆ, ਜਿਹੜਾ ਉਸ ਜ਼ੁਲਮ ਦੇ ਖਿਲਾਫ ਖੜਾ ਹੁੰਦਾ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਉਹਨਾਂ ਦੀਆਂ ਯਾਦਾਂ ਬਣਾਉਣੀਆਂ, ਕਿਉਂਕਿ ਇਹ ਇੱਕ ਬਹੁਤ ਵੱਡਾ ਉੱਦਮ ਉਪਰਾਲਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਜਸਵੰਤ ਸਿੰਘ ਜੀ ਖਾਲੜਾ ਐਲੀਮੈਂਟਰੀ ਸਕੂਲ ਦੇ ਵਿੱਚ ਆਪਣੇ ਨਾਲ ਗੁਰਪ੍ਰਤਾਪ ਸਿੰਘ ਉਹ ਜੁੜੇ ਹੋਏ ਆ। ਅ, ਇਹਨਾਂ ਨੂੰ ਸਟੂਡੈਂਟ ਟਰਸਟੀ ਜਿਹੜਾ ਬਣਾਇਆ ਗਿਆ ਹੈ, ਸਕੂਲ ਬੋਰਡ ਦੇ ਉੱਤੇ ਜਿਹੜਾ ਉਹ ਰੱਖਿਆ ਗਿਆ। ਸੋ ਗੁਰਪ੍ਰਤਾਪ ਸਿੰਘ, ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਨ ਦੇ ਲਈ ਬਹੁਤ-ਬਹੁਤ ਵਧਾਈ ਹੋਵੇ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਵਧਾਈ ਹੋਵੇ। Thank you, yeah.
So how you feeling?
ਇੱਕ ਤਰ੍ਹਾਂ ਦੀ ਖੁਸ਼ੀ ਵੀ ਆਉਂਦੀ ਆ, ਪਰ ਇਹਨਾਂ ਦੇਖ ਕੇ ਐਕਸਾਈਟਮੈਂਟ ਵੀ ਹੈਗੀ ਆ, ਕਮਿਊਨਿਟੀ ਦੇਖ ਕੇ, ਰਾਈਟ? ਜਿਵੇਂ ਜੇ ਤੁਸੀਂ ਜਸਵੰਤ ਸਿੰਘ ਖਾਲੜਾ ਦੀ ਸਾਖੀ ਸੁਣਦੇ ਹੋ, ਜਿਵੇਂ ਉਹਨਾਂ ਨੇ ਅ, ਜਿਹੜੀ ਸਪੀਚ ਦਿੱਤੀ ਸੀ ਓਨਟਾਰੀਓ ਦੇ ਵਿੱਚ, ਉਹ ਕਹਿੰਦੇ ਸੀ ਜੇ ਇੱਕ ਦੀਵਾ ਬਲਦਾ, ਉਹਦੇ ਨਾਲ ਕਈ ਦੀਵੇ ਬਲਦੇ ਆ। ਹੁਣ ਇੱਥੇ ਹੁਣ ਦ- ਇੱਕ ਦੀਵਾ ਬਲਿਆ ਹੋਇਆ, ਹੁਣ ਉਮੀਦ ਇਹ ਆ ਹੋਰ ਵੀ ਦੀ- ਦੀਵੇ ਬਲਣ ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ, ਹੋਰ ਵੀ ਥਾਂ, California ਦੇ ਵਿੱਚ you know ਹੁਣ ਹੋਪ ਹੈਗੀ ਆ Punjabi ਕਮਿਊਨਿਟੀ ਵਾਸਤੇ। ਇੱਥੇ ਹੁਣ ਹਾਰਟ ਬੀਟ ਹੋ ਗਈ Punjabi ਕਮਿਊਨਿਟੀ ਵਾਸਤੇ, yeah.
ਸੋ ਜਦੋਂ ਹੁਣ ਤੁਹਾਨੂੰ ਬੋਰਡ ਦੇ ਉੱਤੇ ਲਿਆਇਆ, what are your responsibilities? ਤੁਹਾਡੀਆਂ ਕੀ ਜ਼ਿੰਮੇਵਾਰੀਆਂ ਹੋਣਗੀਆਂ?
ਮੇਰੀ ਪ੍ਰਾਇਮਰੀ ਜ਼ਿੰਮੇਵਾਰੀ ਇਹ ਹੈਗੀ ਆ ਸਟੂਡੈਂਟਸ ਨੂੰ, ਸਟੂਡੈਂਟ ਵੋਇਸ ਨੂੰ ਵੋਇਸ ਦੇਣਾ। ਜਿਹੜੇ ਸਟੂਡੈਂਟਸ ਦੇ ਓਪੀਨੀਅਨਸ ਆ, ਸਟੂਡੈਂਟਸ ਕੀ ਮੰਗਦੇ ਆ, ਉਹਨਾਂ ਦੇ ਹੱਕ ਕੀ ਆ, ਉਹ ਰਿਪਰੈਜ਼ੈਂਟ ਕਰਨਾ, ਉਹ ਬੋਰਡ ਨੂੰ ਦੱਸਣਾ ਇਹ ਸਟੂਡੈਂਟਸ ਦੀ ਮੰਗ ਆ, ਇਹ ਸਟੂਡੈਂਟਸ ਮੰਗਦੇ ਪਏ ਆ, this this is what they should be given, this is what their rights, these are their responsibilities, this is what they want, this is what you should give them.
ਹੂੰ ਹੂੰ
ਮੇਰੀ ਜ਼ਿੰਮੇਵਾਰੀ ਉਹ ਆ, ਮੇਰੀ ਸਟੂਡੈਂਟਸ ਸਟੂਡੈਂਟਸ ਕਰਨੀ ਆ।
ਉੱਦਾਂ ਤੁਸੀਂ ਕਿਹੜੇ ਹੁਣ ਹਾਈ ਸਕੂਲ ਕਰ ਲਿਆ ਆ, ਕਰਨਾ ਆ?
ਨਹੀਂ ਜੀ, ਮੈਂ ਹਜੇ ਸੋਲਾਂ ਸਾਲਾਂ ਦਾ।
ਸੋਲਾਂ ਸਾਲਾਂ ਦਾ ਆ,
ਦਸਵੀਂ, ਗਿਆਰ੍ਹਵੀਂ 'ਚ ਜਾਣਾ ਹੁਣ।
ਗਿਆਰ੍ਹਵੀਂ ਦੇ ਵਿੱਚ ਜਾਣਾ ਆ ਅਗਲੇ ਅਗਸਤ ਦੇ ਵਿੱਚ।
ਹਾਂਜੀ, ਜੂਨੀਅਰ। ਹਾਂਜੀ ਹਾਂਜੀ ਹਾਂਜੀ।
ਸੋ ਕਿੱਦਾਂ ਲੱਗ ਰਿਹਾ ਜੀ ਹੁਣ ਨਾਲ ਰਿਸਪੌਂਸਿਬਿਲਟੀ ਐਕਸਟਰਾ ਮਿਲੀ ਹੈ?
ਐਕਸਾਈਟਮੈਂਟ ਹੈਗੀ ਆ, ਰਿਸਪਾਂਸਿਬਿਲਿਟੀ ਵੀ ਹੈਗੀ ਆ, ਪਰ honor, it's an honor to be this, ਕਿਉਂਕਿ ਕਿਸੇ ਨੂੰ ਤਾਂ ਕਰਨਾ ਪੈਣਾ। ਹੁਣ ਜੇ ਮੈਂ ਪੱਗ ਬੰਨ੍ਹ ਕੇ ਕਰੂੰਗਾ, ਪਤਾ ਲੱਗੂਗਾ you know I'm representing the community, I'm representing Central Unified, I'm representing Punjabi Sikh. ਹੁਣ ਦਾ ਕੀ ਹੁੰਦਾ, you know voice ਉਠਾਉਣੀ, like lifting your voice, represent ਕਰਨਾ, yeah.
ਬਹੁਤ ਵਧੀਆ ਗੁਰਪ੍ਰਤਾਪ, thank you very much ਤੇ congratulation.
Thank you, thank you, thank you ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਪਲਾਂ 'ਚ ਆ, ਇਤਿਹਾਸਿਕ ਸਥਾਨ ਤੇ ਆ, ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਦੇ ਉੱਤੇ ਸਕੂਲ ਦਾ ਉਦਘਾਟਨ ਹੋ ਚੁੱਕਾ ਆ। ਜਗਰੂਪ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ?
ਇਹ ਇਕੱਲਾ ਮੇਰੇ ਨਹੀਂ, ਪੂਰੀ ਸਿੱਖ ਕੌਮ ਲਈ, ਖਾਸ ਕਰਕੇ ਫਰਿਜ਼ਨੋ ਦੇ- ਦੇ ਜਿੰਨੀ ਵੀ ਸਾਡੀ ਸਿੱਖ ਕਮਿਊਨਿਟੀ ਆ, ਸਾਰਿਆਂ ਲਈ ਇੱਕ ਪ੍ਰਾਊਡ ਮੂਮੈਂਟ ਆ, ਇੱਕ ਮਾਣ ਵਾਲੀ ਗੱਲ ਆ। ਅੱਜ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹੀਦੀ ਨੂੰ ਜਿਹੜਾ ਯਾਦ ਕਰਦੇ ਹੋਇਆਂ ਇੱਥੋਂ ਦੇ ਵੀਰਾਂ ਨੇ ਉੱਦਮ ਉਪਰਾਲਾ ਕਰਕੇ ਇਸ ਸਕੂਲ ਦਾ ਨਾਮ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਨਾਂ ਤੇ ਰੱਖਿਆ ਗਿਆ। ਇਹ ਪੂਰੀ ਸਿੱਖ ਕੌਮ ਲਈ ਇੱਕ ਮਾਣ ਵਾਲੀ ਗੱਲ ਆ ਜੀ। ਮੇਰੇ ਵੱਲੋਂ ਇਹ ਸਾਰੀ ਕੌਮ ਨੂੰ ਬਹੁਤ-ਬਹੁਤ ਵਧਾਈਆਂ ਤੇ ਸਾਰੀ ਕੌਮ ਲਈ ਇਹ ਚੜ੍ਹਦੀ ਕਲਾ ਵਾਲਾ ਦਿਨ ਆ ਜੀ। ਹਾਂਜੀ।
ਜੀ, ਕੀ ਨਾਮ ਹੈ?
ਮੇਰਾ ਜਗੀਰ ਸਿੰਘ ਗਿੱਲ।
ਕੀ ਕਹਿਣਾ ਚਾਹੁੰਦੇ ਹੋ?
ਬਸ ਕਹਿੰਦੇ ਆ ਵੀ ਵਰਲਡ ਦੇ ਵਿੱਚ ਨ- ਬ- ਬੱਚਿਆਂ ਨੇ ਨਾਮ ਆਪਣਾ ਰਿਕਾਰਡ ਪੈਦਾ ਕਰਤਾ ਵੀ ਜਸਵੰਤ ਸਿੰਘ ਖਾਲੜਾ ਵੀ ਹੈ ਸੀ, ਉਹਦਾ ਇਤਿਹਾਸ ਪੜ੍ਹਨਗੇ ਜਾਂ ਬੱਚਿਆਂ ਨੂੰ ਪਤਾ ਲੱਗੂਗਾ ਵੀ ਅਸੀਂ ਕਿਹਨਾਂ ਦੇ ਵਾਰਸ ਹਾਂ ਤੇ ਕੌਣ ਆ।
ਹੂੰ ਹੂੰ ਸੋ ਕਿੱਦਾਂ ਜਗਰੂਪ ਜੀ ਮਹਿਸੂਸ ਕਰਦੇ ਆ ਵੀ ਜਦੋਂ ਇਹ ਆਪਣੇ ਸਿੱਖਾਂ ਦੇ ਪਹਿਲੀ ਵਾਰੀ ਹੋਇਆ, ਦੁਨੀਆ 'ਚ ਕਿਤੇ ਨਹੀਂ ਹੋਇਆ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਉੱਥੇ ਉਹਨਾਂ ਦਾ ਨਾਮ ਇਸ ਤਰੀਕੇ ਦੇ ਨਾਲ ਨਹੀਂ। ਅੱਜ ਜਦੋਂ ਅਮਰੀਕਾ ਦੇ ਵਿੱਚ ਪੂਰੀ ਦੁਨੀਆ 'ਚ ਪਹਿਲੀ ਵਾਰੀ ਉਹਨਾਂ ਦੇ ਨਾਮ ਤੇ ਸਕੂਲ ਜਦੋਂ ਇਹ ਖੁੱਲ੍ਹਿਆ ਆ, ਇਹ ਰੈਕੋਗਨਾਈਜ਼ ਕਰਦਾ ਉਸ ਪੂਰੇ ਐਕਟਿਵਿਜ਼ਮ ਨੂੰ, ਉਸ ਪੂਰੀ ਮੂਵਮੈਂਟ ਨੂੰ, ਉਸ ਪੂਰੇ ਅ, ਜੋ ਉਹਨਾਂ ਨੇ ਅੱਤਿਆਚਾਰ ਉੱਥੋਂ ਦੀ ਸਰਕਾਰ ਨੇ ਕੀਤਾ, ਜੋ ਜੁਝਾਰੂ ਜਿੱਦਾਂ ਲੜੇ, ਇਹਨਾਂ ਨੇ ਨਾਮ ਜਿਹੜਾ ਉਹ ਚੱਕਿਆ, ਉਹ ਸਾਰਾ ਰਿਪਰੈਜ਼ੈਂਟ ਕਰਦਾ।
ਹਾਂ, ਬਿਲਕੁਲ ਜੀ। ਇਹਦੇ ਨਾਲ ਮੈਂ ਅਮਰੀਕਨ ਗੌਰਮੈਂਟ ਦਾ ਵੀ ਧੰਨਵਾਦ ਕਰਦਾ ਜਿਹੜੀ ਇਹੋ ਜਿਹੇ ਯੋਧਿਆਂ ਨੂੰ ਅੱਗੇ ਲੈ ਕੇ ਆਉਂਦੀ ਆ, ਜਿਨ੍ਹਾਂ ਨੇ ਕੁਝ ਸਿੱਖ ਕਮਿਊਨਿਟੀ ਲਈ ਨਹੀਂ, ਕਿਉਂਕਿ ਇਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਕੀਤੀ। ਕਿਉਂਕਿ ਜਿਹੜੇ ਮਨੁੱਖੀ ਅਧਿਕਾਰ ਹੁੰਦੇ ਆ, ਉਹ ਇੱਕ ਕੌਮ ਤੱਕ ਸੀਮਿਤ ਨਹੀਂ ਰਹਿ ਜਾਂਦੇ। ਉਹ ਤੁਸੀਂ ਕਿਸੇ ਵੀ ਕੌਮ ਤੇ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹੀਦੀ ਦਿੱਤੀ, ਮਨੁੱਖੀ ਅਧਿਕਾਰਾਂ ਲਈ ਦਿੱਤੀ ਨਾ, ਉੱਥੇ ਉਹ ਹਿੰਦੂ ਖਤਰੇ 'ਚ ਸੀਗੇ, ਹਿੰਦੂਆਂ ਤੇ ਜ਼ੁਲਮ ਹੋ ਰਿਹਾ ਸੀ। ਜਦੋਂ ਕੋਈ ਕਿਸ ਕਿਤੇ ਵੀ ਕੋਈ ਗੌਰਮੈਂਟ ਚਾਹੇ ਕੋਈ ਇੱਕ ਕੌਮ ਕਿਸੇ ਤੇ ਜ਼ੁਲਮ ਕਰਦੀ ਆ, ਜਿਹੜਾ ਉਸ ਜ਼ੁਲਮ ਦੇ ਖਿਲਾਫ ਖੜਾ ਹੁੰਦਾ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਉਹਨਾਂ ਦੀਆਂ ਯਾਦਾਂ ਬਣਾਉਣੀਆਂ, ਕਿਉਂਕਿ ਇਹ ਇੱਕ ਬਹੁਤ ਵੱਡਾ ਉੱਦਮ ਉਪਰਾਲਾ ਵਾ, ਜਿਹੜਾ ਕਿ ਇੱਥੋਂ ਦੀ ਗੌਰਮੈਂਟ ਨੇ ਵੀ ਇਸ ਚੀਜ਼ ਨੂੰ ਅਲਾਉ ਕੀਤਾ ਕਿ ਹਾਂ, ਇਹ ਇਸ ਚੀਜ਼ ਨੂੰ ਸਮਝਦੇ ਹੋਏ ਇਸ ਡੂੰਘਾਈ ਨੂੰ ਵੀ ਕਿੰਨੇ ਹਜ਼ਾਰਾਂ ਲੋਕ ਜਿਹੜੇ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਜਸਵੰਤ ਸਿੰਘ ਜੀ ਖਾਲੜਾ ਪਾਰਕ ਪਹਿਲਾਂ ਬਣੀ ਇਸ ਸ਼ਹਿਰ ਦੇ ਵਿੱਚ, ਅੱਜ ਇਹ ਸਕੂਲ ਬਣਨਾ, ਇਹ ਇੱਕ ਗਵਾਹੀ ਭਰਦਾ ਕਿ ਜੇ ਅਸੀਂ ਕੋਈ ਮਨੁੱਖੀ ਅਧਿਕਾਰਾਂ ਦੀ ਖਾਤਰ ਜਾਂ ਜਿੱਥੇ ਸੱਚ ਦੀ ਖਾਤਰ ਖੜਦੇ ਹਾਂ, ਕੌਮ ਜਾਂ ਲੋਕ ਜਾਂ ਦੁਨੀਆ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ। ਕਿਉਂਕਿ ਇੱਥੇ ਇਕੱਲੀ ਇੱਕ ਕੌਮ ਦੀ ਗੱਲ ਨਹੀਂ ਰਾਜਕਰਨ ਸਿੰਘ ਜੀ, ਇਹ ਪੂਰੀ ਦੁਨੀਆ ਦੀ ਗੱਲ ਆ। ਹਾਂ, ਕੌਮ ਲਈ ਅੱਜ ਪ੍ਰਾਊਡ ਵਾਲੀ ਗੱਲ ਇਹ ਆ, ਕੌਮ ਲਈ ਮਾਣ ਵਾਲੀ ਗੱਲ ਇਹ ਆ। ਮੈਂ ਤੁਹਾਡੇ ਮਾਧਿਅਮ ਰਾਹੀਂ Punjabi Radio U S A the team ਦਾ ਵੀ ਧੰਨਵਾਦ ਕਰਦਾ, ਤੁਸੀਂ ਸਿੱਖ ਕੌਮ ਦੇ ਨਾਲ ਹਰ ਜਗ੍ਹਾ ਖੜਦੇ ਹੋ। ਦੂਜੀ ਮੈਂ ਇਹ ਗੱਲ ਕਰਦਾ, ਇੱਥੋਂ ਅੱਜ ਬੱਚਿਆਂ ਨੂੰ ਇਹ ਇਤਿਹਾਸ ਪੜ੍ਹਾਇਆ ਜਾਊ, ਚਾਹੇ ਉਹ ਮ- ਮੈਕਸੀਕਨ ਮੂਲ ਦੇ ਆ, ਚਾਹੇ ਉਹ ਅਮਰੀਕਨ ਮੂਲ ਦੇ ਆ। ਨਾਲ ਦੀ ਨਾਲ ਇੱਥੇ ਇੱਕ Punjabi ਸਿਲੇਬਸ, Punjabi ਪੜ੍ਹਾਈ ਸ਼ੁਰੂ ਹੋਊਗੀ। ਬੇਸ਼ੱਕ ਅਸੀਂ ਸਾਰੇ ਵਿਦੇਸ਼ਾਂ ਦੇ ਵਿੱਚ ਆਪੋ ਆਪਣੇ ਗੁਰੂ ਘਰਾਂ 'ਚ ਉੱਦਮ ਉਪਰਾਲੇ ਕਰ ਰਹੇ ਹਾਂ, ਪਰ ਜਿੰਨਾ ਕੁ ਮੈਂ ਗਿਆਰਾਂ ਸਾਲ ਤੋਂ ਮੈਨੂੰ ਵੀ ਸੇਵਾ ਸਕੂਲ ਦੇ ਵਿੱਚ ਮਿਲੀ ਹੋਈ ਆ Punjabi ਬੱਚਿਆਂ ਨੂੰ ਪੜ੍ਹਾਉਣ ਦੀ, ਪੰਜਾਬ ਮੈਂ ਉਸ ਸਿਸਟਮ ਨੂੰ ਸਮਝ ਰਿਹਾ ਵਾਂ।
ਅਸੀਂ ਤੀਹ ਚਾਲੀ ਜਾਣਿਆਂ ਦੀ ਇੱਕ ਸਾਡਾ ਗਰੁੱਪ ਆ, ਟੀਮ ਆ, ਸਮੂਹ ਆ ਜਿਹੜਾ ਸੇਵਾ ਕਰਦਾ। ਅਸੀਂ ਸਾਡੇ ਜਿਹੜੇ ਬੱਚੇ ਨਾ Punjabi ਪੜ੍ਹ ਲੈਂਦੇ ਆ ਰਾਜਕਰਨ ਸਿੰਘ ਜੀ, Punjabi ਪੜ੍ਹ ਕੇ ਉਹਨਾਂ ਨੂੰ ਉਹਦੇ ਮਤਲਬ ਭਾਵ ਉਹਦੇ ਅਰਥ ਨਹੀਂ ਪਤਾ ਲੱਗਦੇ, ਜਾਂ ਇੰਜ ਕਹਿ ਲਓ ਵੀ ਅੱਜ ਦੇ ਜਿਹੜੇ ਬੱਚੇ ਆ ਉਹ ਕਵਿਸ਼ਰੀ ਹੋਈ ਸੁਣਨੀ ਆ, ਇਤਿਹਾਸ ਹੀ ਬਹਿ ਕੇ ਕਿਸੇ ਚੰਗੇ ਬੁਲਾਰੇ ਨੂੰ ਸੁਣਨਾ, ਉਹਨਾਂ ਨੂੰ Punjabi ਸੁਣਨ ਪਤਾ ਲੱਗਦਾ ਕੀ ਕਹਿ ਰਿਹਾ, ਪਰ ਉਹਦੇ ਅਰਥ ਨਹੀਂ ਪਤਾ ਲੱਗ ਰਹੇ।
ਜੀ ਹੂੰ ਹੂੰ
ਜਦੋਂ ਇਹੋ ਜਿਹੀਆਂ ਸੰਸਥਾਵਾਂ ਖੁੱਲਣਗੀਆਂ, ਸਕੂਲਾਂ ਦੇ ਵਿੱਚ Punjabi ਡੇਲੀ ਬੇਸਿਸ ਤੇ ਪੜ੍ਹਾਈ ਜਾਊ, ਕਿਉਂਕਿ ਸਕੂਲਾਂ 'ਚ ਤਾਂ ਗੁਰੂ ਘਰਾਂ 'ਚ ਤਾਂ ਹੁਣ ਇੱਕ ਦਿਨ ਆ ਨਾ, ਵੀਕਐਂਡ ਤੇ ਆ, ਪਰ ਜਦੋਂ ਇਹ ਸਕੂਲਾਂ ਦੇ ਵਿੱਚ ਅੱਜ ਅੱਜ ਦੇਖੋ ਸਾਡੇ ਫਰਿਜ਼ਨੋ ਵਾਸੀਆਂ ਲਈ ਇੱਕ ਮਾਣ ਦੀ ਗੱਲ ਹੈ ਕਿ ਇਹ ਚੌਥਾ ਸਕੂਲ ਖੁੱਲ੍ਹਿਆ ਜਿਹਦੇ ਵਿੱਚ Punjabi ਪੜ੍ਹਾਈ ਜਾਣੀ ਆ।
ਇਹ ਤੇ ਵੀਕਐਂਡ ਤੇ ਹੀ ਆ।
ਪਹਿਲਾਂ ਸੈਲਮੇ ਹੋ ਗਿਆ, ਫਰਿਜ਼ਨੋ 'ਚ ਦੋ ਹੋ ਗਏ, ਅੱਜ ਇਹ ਤੀਜਾ ਹੋ ਗਿਆ ਫਰਿਜ਼ਨੋ 'ਚ।
ਹੂੰ ਹੂੰ ਹਾਂਜੀ,
ਸੋ ਇਸ ਇਸ ਇਲਾਕੇ ਦੀ, ਸੈਂਟਰਲ ਵੈਲੀ ਦੀ ਸਾਡੀ Punjabi ਭਾਈਚਾਰੇ ਲਈ ਇਹ ਮਾਣ ਵਾਲੀ ਗੱਲ ਆ। ਤੁਹਾਨੂੰ, ਤੁਹਾਡੀ ਟੀਮ ਨੂੰ ਤੇ ਸਾਰੇ ਤੁਹਾਡੇ ਸਰੋਤਿਆਂ ਨੂੰ ਮੈਂ ਵਧਾਈ ਦਿੰਦਾ, ਇਹ ਸਾਡੇ ਲਈ ਮਾਣ ਵਾਲੀ ਗੱਲ ਆ ਜੀ।
Thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ।